ਬਈ ਕੀ ਫਰਕ ਪੈਂਦਾ ਹੈ ਜੇ ਅਸੀਂ ਬਿਕਰਮੀ ਕੈਲੰਡਰ ਦੇ ਮੁਤਾਬਕ ਮਨਾ ਲਈਏ ਤੇ ਕੀ ਫਰਕ ਪੈਂਦਾ ਜੇ ਅਸੀਂ ਮੂਲ ਨਾਨਕਸ਼ਾਹੀ ਮੁਤਾਬਕ ਮਨਾ ਲਈਏ? ਫਰਕ ਪੈਂਦਾ ਸਾਧ ਸੰਗਤ। ਫਰਕ ਇਹ ਪੈਂਦਾ ਹੈ ਕਿ ਸਿੱਖ ਇਹ ਦਾਅਵਾ ਕਰਦਾ ਹੈ ਕਿ ਅਸੀਂ ਇੱਕ ਵੱਖਰਾ ਧਰਮ ਹਾਂ, ਵੱਖਰੀ ਕੌਮ ਹੈ, ਕਿਉਂਕਿ ਸਾਡੇ ਗੁਰੂ ਨਾਨਕ ਨੇ ਇਹ ਨਾਅਰਾ ਦਿੱਤਾ ਸੀ, "ਨਾ ਹਮ ਹਿੰਦੂ, ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪੁਰਾਣ।" ਸਾਡੇ ਗੁਰੂ ਨੇ ਸਾਨੂੰ ਵਿਲੱਖਣ ਸਰੂਪ ਦਿੱਤਾ ਹੈ, ਦਿੱਖ ਦਿੱਤੀ ਹੈ, ਪਹਿਚਾਣ ਦਿੱਤੀ ਹੈ। ਕਰੋੜਾਂ ਵਿੱਚ ਖਲੋਤਾ ਹੋਇਆ ਸਿੱਖ ਵੱਖਰੇ ਸਰੂਪ ਕਰਕੇ ਪਛਾਣਿਆ ਜਾਂਦਾ, ਉਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੰਥ ਦਾ ਵਾਰਸ ਹੈ। ਤੇ ਵੱਖਰੀਆਂ ਕੌਮਾਂ ਦੇ ਜਿੱਥੇ ਵੱਖਰੇ ਸਿਧਾਂਤ ਹੁੰਦੇ ਨੇ, ਵਿਧਾਨ ਹੁੰਦੇ ਨੇ, ਵੱਖਰੇ ਸਰੂਪ ਹੁੰਦੇ ਨੇ, ਵੱਖਰੇ ਗ੍ਰੰਥ ਹੁੰਦੇ ਨੇ, ਉੱਥੇ ਵੱਖਰੀਆਂ ਕੌਮਾਂ ਦੇ ਵੱਖਰੇ ਕੈਲੰਡਰ ਵੀ ਹੁੰਦੇ ਨੇ। ਈਸਾਈ ਵੱਖਰੀ ਕੌਮ ਹੈ, ਉਹਨਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ, ਦੱਸਣ ਦੀ ਜ਼ਰੂਰਤ ਨਹੀਂ, ਅਸੀਂ ਵੱਖਰੇ ਹਾਂ, ਉਹਨਾਂ ਦਾ ਕੈਲੰਡਰ ਆਪਣਾ ਵੱਖਰਾ ਹੈ। ਇਸਲਾਮ ਵੱਖਰਾ ਧਰਮ ਹੈ, ਉਹਨਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ, ਅਸੀਂ ਵੱਖਰੇ ਹਾਂ, ਉਹਨਾਂ ਦਾ ਕੈਲੰਡਰ ਆਪਣਾ ਵੱਖਰਾ ਹੈ। ਹਿੰਦੂ ਧਰਮ ਵੱਖਰਾ ਧਰਮ ਹੈ, ਉਹਨਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ, ਉਹਨਾਂ ਦਾ ਆਪਣਾ ਵੱਖਰਾ ਕੈਲੰਡਰ ਹੈ। ਤੇ ਸਿੱਖ ਨੂੰ ਦੱਸਣਾ ਪੈਂਦਾ ਹੈ, ਸਾਬਤ ਕਰਨਾ ਪੈਂਦਾ ਅਸੀਂ ਵੱਖਰੇ ਹਾਂ। ਪਰ ਉਹ ਜਮਾਤਾਂ ਜਿਹੜੀਆਂ ਦੇਸ਼ ਵਿਰੋਧੀ ਨੇ, ਸਮਾਜ ਵਿਰੋਧੀ ਨੇ, ਉਹ ਇਹ ਗੱਲ ਕਹਿੰਦੀਆਂ ਨੇ ਸਿੱਖ ਵੱਖਰਾ ਨਹੀਂ, ਸਿੱਖ ਸਾਡੇ ਵਿੱਚੋਂ ਹੀ ਨਿਕਲੇ ਹੋਏ ਨੇ। ਪਰ ਸਿੱਖ ਨੂੰ ਸਾਬਤ ਕਰਨਾ ਪੈਂਦਾ। ਕਿਉਂ? ਕਿਉਂਕਿ ਉਹਨਾਂ ਦਾ ਜਾਣੇ ਅਣਜਾਣੇਪਣ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਸਾਥ ਦੇ ਰਹੇ ਹਾਂ, ਸਹਿਯੋਗ ਦੇ ਰਹੇ ਹਾਂ, ਆਪਣੇ ਹੀ ਵੱਖਰੇ ਕੈਲੰਡਰਾਂ ਦਾ ਵਿਰੋਧ ਕਰ। ਜੇ ਵੱਖਰੀ ਕੌਮ ਹੈ ਤੇ ਹਰ ਵੱਖਰੀ ਕੌਮ ਦਾ ਆਪਣਾ ਵੱਖਰਾ ਕੈਲੰਡਰ ਹੈ, ਤੇ ਜੇ ਸਿੱਖ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਮੈਂ ਵੱਖਰਾ, ਤੇ ਫਿਰ ਸਿੱਖਾਂ ਦਾ ਕੈਲੰਡਰ ਵੱਖਰਾ ਕਿਉਂ ਨਹੀਂ? ਪ੍ਰਕਾਸ਼ ਪੁਰਬ ਹੋਵੇ ਸਾਡੇ ਗੁਰੂ ਦਾ, ਸਾਡੇ ਪਿਓ ਦਾ, ਤੇ ਸਿੱਖ ਜਾ ਕੇ ਗਵਾਂਢੀ ਨੂੰ ਪੁੱਛੇ ਸਾਡੇ ਪਿਓ ਦਾ ਜਨਮ ਦਿਹਾੜਾ ਕਦੋਂ ਆ ਰਿਹਾ, ਕਦੋਂ ਮਨਾਉਣਾ, ਗਵਾਂਢੀ ਸਾਨੂੰ ਦੱਸੇਗਾ। ਤੇ ਫਿਰ ਉਸ ਪੁੱਤਰ ਨੂੰ ਤੁਸੀਂ ਲਾਇਕ ਕਹੋਗੇ ਕਿ ਨਲਾਇਕ ਕਹੋਗੇ? ਉਹ ਪੁੱਤਰ ਤੇ ਫਿਰ ਨਲਾਇਕ ਹੀ ਹੋਇਆ ਨਾ, ਜਿਸ ਨੂੰ ਆਪਣੇ ਪਿਓ ਦਾ ਜਨਮ ਦਿਹਾੜਾ ਹੀ ਨਹੀਂ ਪਤਾ ਮਨਾਉਣਾ ਕਦੋਂ ਹੈ, ਗਵਾਂਢੀ ਤੋਂ ਜਾ ਕੇ ਪੁੱਛਦਾ ਹੈ। ਤੇ ਫਿਰ ਗਵਾਂਢੀ ਕਦੀ ਸਾਲ ਦੇ ਵਿੱਚ ਇੱਕ ਵਾਰ ਲਿਆਉਂਦਾ ਤੇ ਕਦੀ ਦੋ ਵਾਰ ਲਿਆਉਂਦਾ ਤੇ ਕਦੀ ਕਿਸੇ ਸਾਲ ਲਿਆਉਂਦਾ ਹੀ ਨਹੀਂ। ਘਰ ਦੇ ਵਿੱਚ ਅਸੀਂ ਕਿਸੇ ਬੱਚੇ ਦਾ, ਬਜ਼ੁਰਗ ਦਾ ਜਨਮ ਦਿਨ ਮਨਾਉਂਦੇ ਹਾਂ ਤੇ ਜਿਹੜੀ ਸਾਲ ਦੀ ਡੇਟ ਨਿਰਧਾਰਿਤ ਹੁੰਦੀ ਹੈ, ਉਸੇ ਦਿਨ ਮਨਾਇਆ ਜਾਂਦਾ ਹੈ ਜਾਂ ਸਾਲ ਦੇ ਵਿੱਚ ਦੋ ਵਾਰ ਮਨਾ ਲੈਂਦੇ ਹਾਂ? ਤੇ ਜੇ ਸਾਲ ਵਿੱਚ ਇੱਕ ਵਾਰ ਮਨਾਉਂਦੇ ਹਾਂ, ਨਿਰਧਾਰਿਤ ਡੇਟ ਤੇ ਮਨਾਉਂਦੇ ਹਾਂ, ਤੇ ਫਿਰ ਆਪਣੇ ਪਿਤਾ ਦਾ, ਆਪਣੇ ਗੁਰੂ ਦਾ, ਆਪਣੇ ਸ਼ਹੀਦਾਂ ਦਾ ਅਸੀਂ ਸਾਲ ਦੇ ਵਿੱਚ ਦੋ ਦੋ ਵਾਰ ਕਿਵੇਂ ਮਨਾ ਸਕਦੇ ਹਾਂ? ਤੇ ਕਿਵੇਂ ਇੱਕ ਸਾਲ ਛੱਡ ਸਕਦੇ ਹਾਂ ਜਦੋਂ ਮਨਾਉਂਦੇ ਹੀ ਨਹੀਂ? ਜਾਣੇ ਅਣਜਾਣੇ ਦੇ ਵਿੱਚ ਅਸੀਂ ਵਿਰੋਧੀ ਨੂੰ ਆਪ ਮਜ਼ਬੂਤ ਕਰ ਰਹੇ ਹਾਂ ਕਿ ਉਹ ਸਾਡੇ ਤੇ ਹਮਲਾਵਰ ਹੋ ਕੇ ਆਵੇ। ਉਹ ਹੱਸਦਾ ਹੈ, ਉਹ ਮਜ਼ਾਕ ਕਰਦਾ ਹੈ, ਉਹ ਸਾਡਾ ਮਖੌਲ ਉਡਾਉਂਦਾ ਹੈ ਕਿ ਇਹਨਾਂ ਨੂੰ ਇਹਨਾਂ ਹੀ ਘੁੰਮਣ ਘੇਰੀਆਂ ਦੇ ਵਿੱਚ, ਇਹਨਾਂ ਹੀ ਉਲਝਣਾਂ ਵਿੱਚ ਉਲਝਾ ਕੇ ਰੱਖੋ, ਸਿੱਖ ਆਪਸ ਵਿੱਚ ਹੀ ਲੜਦੇ ਰਹਿਣ, ਉਲਝੇ ਰਹਿਣ, ਤੇ ਅਸੀਂ ਇਹਨਾਂ ਦੇ ਵੱਖਰੇ ਸਿਧਾਂਤ, ਵੱਖਰੇ ਵਿਧਾਨ, ਵੱਖਰੀ ਮਰਿਆਦਾ, ਵੱਖਰੀ ਵੇ ਆਫ ਲਾਈਫ ਤੇ ਵੱਖਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਅਸੀਂ ਤਰੋੜ ਮਰੋੜ ਕੇ, ਸਿੱਖ ਇਤਿਹਾਸ ਨੂੰ ਤਰੋੜ ਮਰੋੜ ਕੇ ਇਹਨਾਂ ਨੂੰ ਆਪਣੇ ਵਿੱਚ ਜਜ਼ਬ ਕਰ ਸਕੀਏ, ਬਿਪਰਵਾਦ ਦੇ ਗਹਿਰੇ ਤੇ ਖਾਰੇ ਸਾਗਰ ਦੇ ਵਿੱਚ ਡੁਬੋ ਸਕੀਏ। ਪਰ ਸਿੱਖ ਸਮਝਣ ਵਾਸਤੇ ਤਿਆਰ ਨਹੀਂ।
ਸਿੱਖ ਸਮਝਦਾ ਹੀ ਨਹੀਂ। ਇਹਦਾ ਆਉਣ ਵਾਲਾ ਨੁਕਸਾਨ ਸਾਡੀਆਂ ਨਸਲਾਂ ਨੂੰ ਕੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ, ਉਸ ਪਾਸੇ ਸਿੱਖ ਚਿੰਤਨ ਹੀ ਨਹੀਂ ਕਰਦਾ, ਵਿਚਾਰ ਹੀ ਨਹੀਂ ਕਰ ਰਿਹਾ। ਬਸ ਹਉਮੈ ਨੂੰ ਪੱਠੇ ਪਾਏ ਨੇ। ਇਤਨੇ ਸਾਲ ਸਿੱਖ ਕੌਮ ਨੂੰ ਬਣੇ ਹੋਏ ਨਹੀਂ ਹੋਏ, ਅੱਜ ਜਿਤਨੇ ਧੜੇ ਜਾਂ ਧੜੇ ਜਿਹੜੇ ਨੇ, ਉਹ ਸਿੱਖਾਂ ਦੇ ਵਿੱਚ ਬਣੇ ਹੋਏ ਨੇ। ਤੇ ਹਰ ਧੜਾ ਜਿਹੜਾ ਹੈ, ਹਰ ਵਿਅਕਤੀ ਜਿਹੜਾ ਹੈ, ਉਹ ਇੱਕ ਦੂਸਰੇ ਤੋਂ ਆਪਣੇ ਆਪ ਨੂੰ ਸੁਪਰੀਮ ਸਮਝ ਰਿਹਾ ਹੈ ਕਿ ਮੇਰਾ ਧੜਾ ਮੇਰਾ ਦੂਜੇ ਤੋਂ ਉੱਤੇ ਹੈ, ਮੈਂ ਹੀ ਪੰਥ ਹਾਂ। ਤੇ ਇਹੀ ਕਾਰਨ ਹੈ ਕਿ ਅੱਜ ਵਿਰੋਧੀ ਜਿਹੜਾ ਉਹ ਹਮਲਾਵਰ ਹੋ ਕੇ ਆਇਆ। ਕਦੀ ਸਮਾਂ ਸੀ, ਅਸੀਂ ਪੁਰਾਤਨ ਗੁਰਸਿੱਖਾਂ ਦੀ ਗੱਲ ਕਰਦੇ ਆ ਨਾ, ਵੱਡੇ ਘੱਲੂਘਾਰੇ ਹੋਏ, ਇੱਕ ਦਿਨ ਦੇ ਵਿੱਚ ਅੱਧੀ ਕੌਮ ਸ਼ਹੀਦ ਕਰ ਦਿੱਤੀ ਗਈ, ਮਗਰ ਕੌਮ ਢਹਿੰਦੀ ਕਲਾ ਵਾਲੇ ਪਾਸੇ, ਨਿਰਾਸ਼ਤਾ ਵਾਲੇ ਪਾਸੇ ਨਹੀਂ ਗਈ। 3 ਮਹੀਨਿਆਂ ਦੇ ਬਾਅਦ ਅੱਧੀ ਕੌਮ ਇੱਕ ਦਿਨ ਵੀ ਸ਼ਹੀਦ ਹੋ ਗਈ। 3 ਮਹੀਨਿਆਂ ਦੇ ਬਾਅਦ ਗੁਰਸਿੱਖਾਂ ਨੇ ਗੁਰਮਤੇ ਕਰਕੇ ਸਰਹੰਦ ਫਤਿਹ ਕਰ ਲਈ ਸੀ। ਕਿਤਨਾ ਸਮਾਂ ਹੋ ਗਿਆ, 1984 ਨੂੰ ਹੋਇਆ। ਸਿੱਖ ਦਾ ਗ੍ਰਾਫ ਉੱਪਰ ਜਾਣਾ ਚਾਹੀਦਾ ਸੀ। ਅੱਜ ਅਸੀਂ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਨਸ਼ਿਆਂ ਦਾ ਵਗ ਰਿਹਾ। ਅੱਜ ਪੰਜਾਬ ਦੀ ਤਰਜ਼ ਦੇ ਉੱਤੇ ਜੰਮੂ ਕਸ਼ਮੀਰ ਦੀ ਧਰਤੀ ਤੇ ਵੀ ਅੱਜ ਨਸ਼ਿਆਂ ਦਾ ਦਰਿਆ ਵਗਾਇਆ ਜਾ ਰਿਹਾ, ਜਵਾਨੀ ਨੂੰ ਤਬਾਹ ਕੀਤਾ ਜਾ ਰਿਹਾ। ਤੇ ਸਿੱਖ ਜਿਹੜੇ ਨੇ ਉਹ ਧੜਿਆਂ ਦੇ ਵਿੱਚ ਵੰਡੇ ਪਏ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਜਾਂਦੀਆਂ ਨੇ ਤੇ ਸਿੱਖਾਂ ਦੇ ਧੜੇ ਜਿਹੜੇ ਨੇ ਉਹ ਵੱਖੋ ਵੱਖ ਨਜ਼ਰ ਆਉਂਦੇ ਨੇ। ਇੱਕ ਆਪਣਾ ਬਿਆਨ ਦੇ ਰਿਹਾ, ਦੂਜਾ ਆਪਣਾ ਦੇ ਰਿਹਾ, ਤੀਜਾ ਆਪਣਾ ਦੇ ਰਿਹਾ। ਸਰਕਾਰਾਂ ਵੀ ਮਖੌਲ ਉਡਾ ਰਹੀਆਂ ਨੇ। ਕੋਈ ਇੱਕ ਸਾਡਾ ਸਿਧਾਂਤ ਨਹੀਂ, ਇੱਕ ਵਿਧਾਨ ਨਹੀਂ, ਸਾਡੀ ਮਰਿਆਦਾ ਇੱਕ ਨਹੀਂ। ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ ਦਾ ਗੁਰੂ ਨੇ ਧਰਨੀ ਲਾਇਆ ਸੀ। ਅੱਜ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਣ ਦੇ ਵਾਸਤੇ ਤਿਆਰ ਨਹੀਂ। ਅੱਜ ਹਉਮੈ, ਅੱਜ ਸਾਡੇ ਗੁਰਮਤਿ ਸਿਧਾਂਤਾਂ ਤੋਂ, ਮਰਿਆਦਾ ਤੋਂ, ਪੰਥ ਤੋਂ ਅੱਜ ਸਾਡੀ ਹਉਮੈ ਜਿਹੜੀ ਹੈ, ਉਹ ਸਾਨੂੰ ਸੁਪਰੀਮ ਹੈ। ਇਹ ਮੈਂ ਵਿਚਾਰ ਇਸ ਵਾਸਤੇ ਕਰ ਰਿਹਾ, ਇਹ ਉਸੇ ਦਾ ਪਰਿਣਾਮ ਹੈ ਤੇ ਨਤੀਜਾ ਹੈ ਕਿ ਅੱਜ ਕੈਲੰਡਰ ਵੀ ਜਿਹੜੇ ਨੇ ਸਿੱਖਾਂ ਦੇ ਸਾਹਮਣੇ ਦੁਵਿਧਾਵਾਂ ਲਿਆ ਕੇ ਖੜੀਆਂ ਕਰ ਦਿੱਤੀਆਂ ਗਈਆਂ। ਅੱਜ ਸਿੱਖ ਸੰਗਤਾਂ ਨੂੰ, ਨੌਜਵਾਨਾਂ ਨੂੰ ਜਿਹੜਾ ਜਾਗਰਿਤ ਹੋਣਾ ਪਏਗਾ, ਸਮਝਣਾ ਪਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਆਪਣੇ ਵਿਰਸੇ ਨੂੰ, ਵਿਲੱਖਣਤਾ ਨੂੰ ਨਾ ਸੰਭਾਲਿਆ, ਮੂਲ ਨਾਨਕਸ਼ਾਹੀ ਕੈਲੰਡਰ ਨੂੰ ਨਾ ਸੰਭਾਲਿਆ, ਤੇ ਸਾਡੇ ਇਹ ਦਿਨ ਤਿਉਹਾਰ ਜਿਹੜੇ ਨੇ, ਇਤਿਹਾਸਕ ਦਿਨ ਜਿਹੜੇ ਨੇ, ਇਹਨਾਂ ਦੀਆਂ ਡੇਟਾਂ ਬਦਲ ਜਾਣਗੀਆਂ। ਤੁਹਾਡੀ ਇਹੀ ਵਿਸਾਖੀ 1300 ਸਾਲ ਦੇ ਬਾਅਦ ਜਾ ਕੇ ਮਈ ਦੇ ਵਿੱਚ ਆਏਗੀ, ਜਿਹੜੀ ਅਪ੍ਰੈਲ ਦੇ ਵਿੱਚ ਆਉਂਦੀ ਹੈ, ਤੇ 13,000 ਸਾਲ ਦੇ ਬਾਅਦ ਤੁਹਾਡੀ ਇਹੀ ਵਿਸਾਖੀ ਜਿਹੜੇ 15 ਅਕਤੂਬਰ ਨੂੰ ਜਾ ਕੇ ਆਏਗੀ। ਤੇ ਗੁਰੂ ਪਾਤਸ਼ਾਹ ਦੇ ਸ਼ਹੀਦੀ ਦਿਹਾੜਾ ਜਿਹੜਾ ਜੂਨ ਦੇ ਵਿੱਚ ਆਉਂਦਾ ਹੈ, ਇਹ ਦਸੰਬਰ ਵਿੱਚ ਆਏਗਾ, ਤੇ ਦਸੰਬਰ ਦੇ ਵਿੱਚ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੁਹਾਡਾ ਜੂਨ ਦੇ ਵਿੱਚ ਜਾ ਕੇ ਆਏਗਾ। ਇਤਿਹਾਸ ਬਦਲ ਗਿਆ, ਦੁਸ਼ਮਣ ਨੂੰ ਕਰਨ ਦੀ ਕੋਈ ਜ਼ਰੂਰਤ ਹੀ ਨਹੀਂ ਪਈ। ਉਹਨੂੰ ਤੋਪਾਂ ਟੈਂਕ ਚਲਾਉਣ ਦੀ ਜ਼ਰੂਰਤ ਨਹੀਂ ਪਈ, ਗੋਲੀਆਂ ਚਲਾਉਣ ਦੀ ਨਹੀਂ, ਉਹਨੇ ਕਲਮ ਨਾਲ ਹੀ ਸਭ ਕੁਝ ਬਦਲ ਦਿੱਤਾ। ਇਹੀ ਤਾਂ ਵਿਰੋਧੀ ਚਾਹੁੰਦਾ ਹੈ ਤੇ ਸਿੱਖ ਸਮਝਣ ਵਾਸਤੇ ਹੀ ਤਿਆਰ ਨਹੀਂ। ਇੱਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਣ ਦੇ ਵਾਸਤੇ ਤਿਆਰ ਨਹੀਂ।